ਕਰਵਾ ਚੌਥ ਤੇ ਸਲੂਨ ਤੇ ਲਗਾ ਦਈਏ ਆਫਰ, ਪੰਦਰਾਂ ਸੌ ਰੁਪਏ ਸਮੂਥਨਿੰਗ ਨਾਰਮਲ, ਨੌਂ ਸੌ ਰੁਪਏ ਗਲੋਬਲ ਕਲਰ, ਤਿੰਨ ਸੌ ਰੁਪਏ ਹੇਅਰ ਸਪਾ, ਹਜ਼ਾਰ ਰੁਪਏ ਹਾਈਡਰਾ ਫੇਸ਼ੀਅਲ। ਹੋਰ ਵੀ ਬਹੁਤ ਸਾਰੀਆਂ ਆਫਰਾਂ ਲੱਗੀਆਂ, ਪੇਜ ਉੱਤੇ ਵਿਜ਼ਿਟ ਕਰ ਸਕਦੇ ਹੋ। ਫਿਰ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ।
ਇੱਕ ਉਹ ਦੂਬੇ ਦੇ।
ਡੈਡੀ ਡਿਆ ਨਸਕਾ ਰਹਿਣ ਡਿਆ ਮੰਮੀ ਵਾਸਤੇ ਲੱਗਦਾ ਕਿ ਆਪਣੇ ਵਾਸਤੇ?
ਤੇਰੀ ਮੰਮੀ ਵਾਸਤੇ।
ਅੱਛਾ, ਹਟਿਆ ਨਹੀਂ ਮੰਮੀ ਨੇ ਜ਼ੁਕਾਮ?
ਹਟਿਆ ਗਿਆ ਵਾ ਫਿਰ ਵੀ ਥੋੜਾ।
ਪਰ ਇਹ ਐਲਰਜੀ ਜੀ ਕਰ ਜਾਂਦਾ ਮਰੋ ਥੋੜੀ ਕਿ ਨਹੀਂ?
ਆਹ, ਕਮਜ਼ੋਰੀ ਜੀ ਨਾਲ।
ਹੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਐਵੇਂ ਹੁਣ ਬਾਹਰ ਦੇ ਦੇ।
ਨਹੀਂ, ਪਾਪਾ ਕੋ।
ਨਹੀਂ ਦੇਣਾ।
ਯਾਰ ਆ ਕੇ ਜਾਣਾ।
ਗੱਲਾਂ ਸੁਣੋ ਇਹਦੀਆਂ ਯਾਰ ਗੱਲਾਂ।
ਸਕੂਲ ਤੇ ਜਾਣਾ ਤੇ ਸਾਸੀ ਕਿੱਦਾਂ ਕਾਲ ਤੈਨੂੰ ਕਿੱਦਾਂ ਕਰਨੀ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਆਂਟੀ ਜੀ, ਏਦਾਂ ਬੋਲਣਾ।
ਕਹਿੰਦੇ ਵੀ ਇਦਾਂ ਬੋਲਿਆ ਕਰੋ ਸਾਰ- ਸਾਰਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਆਂਟੀ ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਚੱਲ ਮੇਰੇ ਲਾਗੇ ਹੀ ਰਹਿ ਨਾ ਹੁਣ। ਹਨੇਰਾ
ਹੁਣ ਹੁਣ ਆਪਣਾ ਡੈਡੀ ਇਹਨੂੰ ਕਹਿ ਕੱਲ ਸਕੂਲ ਜਾਣਾ, ਰੋਣਾ ਨਹੀਂ ਆ ਮਾਸਾ ਵੀ।
ਸਕੂਲੇ ਜਾਣਾ ਪਰ ਰੋਣਾ ਨਹੀਂ, ਚੰਗਾ? ਨਹੀਂ ਰੋਣਾ।
ਨਹੀਂ, ਪਾਪਾ ਕੋ ਜਾਣਾ, ਪਾਪਾ ਕੋ ਜਾਣਾ।
ਰੋਈਦਾ ਥੋੜੀ ਹੈ ਚੰਗਾ।
ਇਹ ਰੋਜ਼ ਸਕੂਲ ਬੰਦ।
ਲੈ ਕਹਿੰਦੇ ਸਕੂਲ ਬੰਦ ਹੋ ਗਿਆ। ਅੱਗੇ ਹਨੀ ਬੜਾ ਖੁਸ਼ ਹੁੰਦਾ, ਕਹਿੰਦਾ ਜਦੋਂ ਇਹਨੂੰ ਪੁੱਛ ਲਓ ਇੱਕ- ਇੱਕੋ ਗੱਲ ਹੀ ਕਹੂਗੀ ਵੀ ਸਕੂਲ ਤੇ ਬੰਦ ਹੋ ਗਿਆ। ਉਹ ਬੜਾ ਖੁਸ਼ ਹੁੰਦਾ ਸੀ।
ਆ ਕੀ ਹੈ?
ਮੈਨੂੰ ਮਲਾਈ ਲੱਗੀ ਚਾਹ ਦੀ।
ਲੈ ਹੁਣ ਲੈ ਹੁਣ ਕੋ ਕੱਪ ਨੂੰ ਵੇਖਣ ਦੀ, ਕਹਿੰਦੀ ਤੁਹਾਡੇ ਮਲਾਈ ਲੱਗੀ।
ਬੀ।
ਪੀਣੀ।
ਪੀਲੀ।
ਦਾਦੀ ਨੇ ਪੀਣੀ।
ਇੱਧਰ ਮੈਚ ਚੱਲ ਰਿਹਾ ਵਾ ਇੰਡੀਆ ਦਾ ਤੇ ਪਾਕਿਸਤਾਨ ਦਾ।
ਸਾਰੀ ਪੀਆ ਸਾਰੀ।
ਨਹੀਂ, ਕਿਹੜੀ ਕਿਹੜੀ ਖਾ ਇਹ ਦਾਦੀ ਨੇ ਕਿਹੜੀ ਗੋਲੀ ਕਹਿਣ ਦੀ ਖਾਣਾ?
ਫੈਸ਼ਨ ਦਿਖਾਣੀ ਹੈ।
ਕਿਹੜੀ? ਕਹਿੰਦੀ ਵੀ ਇਨਫੈਕਸ਼ਨ ਦੀ ਗੋਲੀ ਖਾ ਲਾ। ਕਿਹੜੀ ਖਾ ਲਾ?
ਯਾਰ
ਪਹਿਲਾਂ ਪਹਿਲਾਂ ਦੱਸੋ ਕਿਹੜੀ ਗੋਲੀ?
ਕਿਹੜੀ ਗੋਲੀ ਖਾਣੀ ਦਾਦੀ? ਦਾਦੀ ਕਿਹੜੀ ਗੋਲੀ ਖਾਵੇ ਪਹਿਲਾਂ? ਗੋਲੀ ਕਿਹੜੀ ਖਾਵੇ?
ਕਿਹੜੀ ਦਵਾਈ ਖਾਵਾਂ?
ਫੈਸ਼ਨ ਵਾਲੀ ਖਾਣਾ।
ਫੈਸ਼ਨ ਵਾਲੀ।
ਖਾ ਲਈ ਉਹਨਾਂ ਨੇ।
ਖਾ ਲਈ ਆ।
ਖਾ ਲਈ ਦਵਾਈ ਲੈ ਲਈ,
ਆਲਾ
ਖਾ ਲਈ।
ਖਾ ਲਈ ਆ।
ਖਾਲਾ।
ਖਾ ਲਈ ਪੁੱਤ ਹੁਣ।
ਐ ਕੋਈ ਸੰਦੀਪ ਡੈ ਪੈਂਦੀ, ਸਿਰ ਫੁੱਲਣ ਨਿਕਲਦਾ, ਉਹਦੇ ਕੱਖ ਵੀ ਨਹੀਂ ਐਵੇਂ ਐਵੇਂ ਫੁੱਲਣ ਡੈ ਪੈਂਦੇ। ਦੱਸ ਉਹਦੇ ਹੈ ਹੀ ਨਾਲੇ ਹੈ ਯਾਰ ਸਿਰ ਤੇ ਵਿਚਾਰੀ ਦਾ ਸਾਫ਼ ਆ ਤੇ ਲੈ ਉਹਦੇ ਹੈ ਹੀ ਕੁਛ ਨਹੀਂ, ਉਸ ਤਰ੍ਹਾਂ ਹੀ ਯਾਰ ਲੱਗਦਾ ਆ। ਕੀ ਕਹਿੰਦੇ ਮਟਰ ਪਾ ਕੇ ਕੀ?
ਨਹੀਂ, ਸਕੂਲ ਤੇ ਜਾਣਾ ਨਹੀਂ ਹੈ। ਡਾਕਟਰ ਬਾਕੇ ਦੇ ਬਾਅਦ ਸਾਲਾ ਕੋਲ ਇਹ ਪਾਸਾ।
ਅੱਛਾ, ਗਾਣਾ ਬੋਲਣ ਦੀ ਕੋਈ ਪਤਾ ਨਹੀਂ ਕੀ ਬੋਲਦੀ ਆ।
ਨਹੀਂ, ਲਾਲਾ ਸਨਾ ਖੇਵਾ ਗਿਆ ਲਾ
ਮੈਨੂੰ ਤਾਂ ਪਤਾ ਨਹੀਂ ਲੱਗਦਾ ਕੀ ਬੋਲ ਜਾਈ ਆ ਯਾ ਯਾ।
ਨਹੀਂ, ਉਹ
ਅੱਛਾ, ਤੇ ਕਿੱਲੇ ਵਰਗੇ ਵਿਹੜੇ 'ਚ।
ਅੱਛਾ ਅੱਛਾ, ਨਾ ਕੋ ਬਹਿ ਜੇ ਸੌਂਕਣ ਆ ਕੇ। ਅੱਛਾ ਅੱਛਾ, ਉਹ ਗਾਣਾ ਬੋਲਣ ਡਈ ਆ।
ਆ ਜਾ।
ਬਾਏ। ਤੇ ਬੱਸ ਜਾਣ ਤੇ ਬੱਸ ਚਲੀ ਗਏ ਹੁਣ ਆਪਾਂ। ਕਿੱਥੇ ਚੱਲੇ? ਸਲੂਨ ਤੇ ਚੱਲੇ ਆ। ਮੰਮਾ ਕਿੱਥੇ ਗਏ ਆ? ਕਿੱਥੇ ਗਏ ਆ? ਉੱਥੇ ਗਏ ਆ, ਜਾਚ ਸਿੱਖਣ ਗਏ, ਮੇਕਅਪ ਦੀ ਜਾਚ ਸਿੱਖਣ ਗਏ। ਹਾਂ, ਚਲੋ ਜੀ।
ਚਲਾ ਦੀ ਮੰਮਾ, ਚਲ ਦੀ।
ਉਹ ਸਰ ਪੈਸੇ ਨਹੀਂ ਆ ਸਾਰੀ ਇੱਥੇ ਕਿੱਟ ਇੱਥੇ ਲਿਆ ਕੇ ਰੱਖ ਲਓ ਉੱਪਰ। ਇੱਧਰ ਲਿਆਓ ਸਾਰੀ, ਉਹ ਸਾਰੀ ਲਿਆਓ। ਵੇਖ ਲੈ, ਪੈਸੇ ਕੱਢ ਲਿਆਈ ਉਹਦੇ ਵਿੱਚੋਂ।
ਪਾਪਾ ਨੇ ਚੀਜ਼ੀ ਨਹੀਂ ਲੈਣੀ।
ਹਾਂਜੀ, ਲਿਆਉਂਦੇ ਲਿਆਉਂਦੇ ਆ ਚੀਜੀ। ਲਿਆਓ, ਪਾਪਾ ਨੂੰ ਦੇ ਦੋ ਪੈਸੇ। ਹੈਂ,
ਤੋ ਤੇ ਤੇ
ਚਾਕਲੇਟ ਉਹ ਕਰਨੀ ਹੈਂ?
ਹਾਂ, ਡੇਅਰੀ ਮਿਲਕ, Dairy milk.
Dairy milk ਲੈਣੀ? ਚਲੋ ਲਿਆ ਕੇ ਦਿੰਦਾ ਹੈ।
ਲੈ ਕੇ ਦੋ।
ਚਲੋ ਹੈਂ,
ਲੈ ਕੇ ਦੋ।
ਚਲੋ ਇੱਕ ਥਾਂ ਤੇ ਬਹੋ ਨਾ ਫਿਰ ਬਾਹਰ। ਜੁੱਤੀ ਪਾਓ ਪਹਿਲਾਂ, ਜੁੱਤੀ ਪਾਓ ਫਿਰ। ਚੱਲ ਜੁੱਤੀ ਪਾਓ।
ਨਹੀਂ।
ਹੈਂ, ਹੈਗੀ ਕਿੱਥੇ ਲਾਈ ਆ? ਜਾਂ ਆਪਣੀ ਜੁੱਤੀ ਲੈ ਕੇ ਆ।
ਹੈ।
ਦੇ ਦੇ ਦੋ, ਤਿੰਨ ਚਾਰ ਦੇ ਦੋ, ਇਹ ਚਾਰ ਦੇ ਦੋ।
ਪਾਪਾ ਚਿੰਗਮ ਦੇ, ਪਾਪਾ ਚਿੰਗਮ ਦੇ ਦੇ।
ਚਲੋ
ਨਾ।
ਦੇਨੇ ਆ ਇੱਕ ਮਿੰਟ। ਸਾਡੇ ਸਲੂਨ ਦੇ ਲਾਗੇ ਆ ਦੁਕਾਨ ਵੀ ਕਿਰਾਏ ਤੇ ਚੜ੍ਹਨੀ ਆ ਵੀ, ਫਰਸ਼ ਫੁਰਸ਼ ਪਾਉਣ ਡੇ, ਉੱਚੀ ਕਰਾਤੀ, ਵਧੀਆ ਕਰਾਤੀ ਐਨ।
ਮੈਨੂੰ ਵੀ ਦੇ ਨਾ।
ਹਾਂ
ਇਹ ਗੰਦੇ ਦੇ।
ਆਹੋ, ਮੈਂ ਕਰਨਾ ਹੀ ਆ।
ਹਾਂ, ਜਦੋਂ ਚੀਜ਼ੀ ਦਿੰਦੇ ਉਹਦੇ ਚੰਗੇ ਹਨਾ, ਜੇ ਚੀਜ਼ੀ ਦਿੰਦੇ ਉਹਦੇ ਚੰਗੇ ਆ।
ਮਿਸ਼ਰੀ ਖਾਣੀ ਆ? ਮਿਸ਼ਰੀ ਖਾਣੀ ਆ? ਆ ਦਈਏ, ਆ ਦਈਏ। ਖਾਣੀ ਮਿਸ਼ਰੀ?
ਅੱਜ ਸੰਦੀਪ ਕਿੰਨੇ ਦਿਨਾਂ ਬਾਅਦ ਗਈ ਜਾ ਸਕਣ? ਪੰਦਰਾਂ ਕੁ ਦਿਨਾਂ ਬਾਅਦ ਹਨਾ, ਪੰਦਰਾਂ ਦਿਨਾਂ ਬਾਅਦ। ਲੈ ਖੁੱਲਾ ਈ,
ਬਾਬਾ
ਲੈ ਭਾਵਾ। ਕਿੱਥੇ ਸੌਣਾ ਵਾ? ਸੌਂ ਸੌਂ ਬੈਠ ਤੇ ਸੌਣਾ ਨਹੀਂ ਨਹੀਂ ਮੈਨੂੰ ਪਤਾ, ਉਹਦਾ ਨਿਕਲਣ ਡੇ ਹੱਥੋਂ ਵੀ ਮੈਂ ਨਿਕਲ ਜਾ ਬਸ। ਚੱਲ ਹੁਣ ਜੇ ਹਿੱਲੀ ਨਾ ਫਿਰ ਵੇਖੀ, ਸੌਂ ਜਾ। ਸਲੂਨ ਦੇ ਟਾਵਲ ਲੈਣ ਵਾਸਤੇ ਆਇਆ ਕੋਠੇ ਤੇ, ਮੈਂ ਕਿਹਾ ਚੱਲ ਇਹ ਧੋਤੇ ਸੀਗੇ ਤੇ ਲੈ ਸੀ ਹੁਣ ਸਲੂਨ ਤੇ। ਮੰਮੀ ਦੀ ਸਿਹਤ ਠੀਕ ਨਹੀਂ ਆ, ਸੈੱਲ ਘਟ ਗਏ ਤੇ ਹੁਣ ਡਾਕਟਰ ਨੂੰ ਸੱਦਿਆ, ਉਹ ਡ੍ਰਿਪ ਲਾ ਦੇਣਗੇ ਆਪੇ। ਠੀਕ ਆ ਮੰਮੀ, ਲਵਾ ਲਈ।
ਗਲੂਕੋਸ ਲਾਉਣ ਲੱਗੇ, ਨਾਲ ਇੰਜੈਕਸ਼ਨ ਵਗੈਰਾ ਪਾਤੇ। ਬੁਖਾਰ, ਖਾਂਸੀ, ਨਜ਼ਲਾ, ਇੱਦਾਂ ਬਹੁਤ ਸਰੀਰ 'ਚ ਕਮਜ਼ੋਰੀ।
ਦਾਦਾ ਠੀਕ ਹੋ ਜੇ, ਦਾਦੀ ਠੀਕ ਹੋ ਜੇ।
ਲੱਗ ਗਿਆ ਗਲੂਕੋਜ਼, ਘਰੇ ਲਾ ਗਿਆ, ਫਿਰ ਡਾਕਟਰ ਸਾਹਿਬ ਨੂੰ ਸੱਦ ਲਿਆ। ਹਾਂ, ਛਾਤੀ ਬਹੁਤ ਜ਼ਿਆਦਾ ਰੁਕੀ ਹੈ। ਵਿੱਚ ਤਾਕਤ ਦੇ ਇੰਜੈਕਸ਼ਨ ਦੂਜੇ ਤੀਜੇ ਸਭ ਪਾਏ। ਮਹਾਰਾਜ ਭਲੀ ਕਰੇ, ਬਾਬਾ ਨਾਨਕ ਸਾਹਿਬ। ਕੀ ਰੱਖਿਆ?
ਸਹੀ।
ਸੂਈ ਰੱਖੀ ਆ ਡਾਕਟਰ ਨੇ?
ਆ ਆ
ਤੈਨੂੰ ਪਤਾ ਸੀ?
ਉਹਦੇ ਗਾਚੀ ਲੱਗੇ।
ਅੱਛਾ ਅੱਛਾ ਅੱਛਾ।
ਦਾਦੀ ਤੇ।
ਹੁਣ ਦਾਦੀ ਦਾ ਪਤਾ ਲੈਣ ਆਈ ਹੈਂ?
ਸਹੀ ਲੱਗੇ।
ਸੂਈ ਲੱਗੀ ਹੈ ਦਾਦੀ ਨੂੰ?
ਹਾਂ।
ਤੇ ਤੂੰ ਦਾਦੀ ਨੂੰ ਹੱਲਾਸ਼ੇਰੀ ਕਹਿ, ਦਾਦੀ ਕਾਇਮ ਹੋ ਜਾਣਾ, ਠੀਕ ਹੋ ਜਾਣਾ, ਫਿਕਰ ਨਾ ਕਰ। ਹੈਂ?
ਆ ਫੇਰ ਲਗਾ।
ਕਹਿ ਦਾਦੀ, ਉਹ ਕਹਿ ਦਾਦੀ ਫਿਕਰ ਨਾ ਕਰ, ਤੂੰ ਹੋ ਜਾਣਾ ਠੀਕ। ਹੱਥ ਨਾ ਆਈ ਨਾ ਲਾਈ ਨਾ।
ਆ
ਇਹ ਚੋਂ ਕੱਢਤੀ ਦਵਾਈ। ਆਹ ਹੌਦੀ ਬਣਾਈ ਅੱਜ, ਵਿੰਗੀ ਟੇਢੀ ਜਿੱਦਾਂ ਦੀ ਵੀ ਬਣੀ। ਇੱਧਰੋਂ ਮਾੜਾ ਮੋਟਾ ਆਪੇ ਕੀਤੀ ਚਣਾਈ ਚੁਣਾਈ, ਇੱਧਰੋਂ ਮਾੜਾ ਮੋਟਾ ਲਿੰਬ ਪੋਚ ਦਿੱਤਾ। ਆਹ ਪਹਿਲਾਂ ਮਸਾਲਾ ਬਣਾਇਆ ਰੇਤ ਰੂਤ ਦਾ, ਫਿਰ ਆਹ ਮਸਾਲਾ ਬਣਾ ਕੇ ਆਹ ਤੇ ਕੱਲ੍ਹ ਕਰ ਗਿਆ। ਆਹ ਹੁਣ ਹੌਦੀ ਪਲਸਤਰ ਕਰਨ ਡਿਆ, ਕੱਲ੍ਹ ਬਣਾਈ। ਇੱਧਰੋਂ ਦੋ ਕੰਧਾਂ ਹੋ ਗਈਆਂ, ਆਹ ਰਹਿ ਗਈ। ਇਕੱਲਾ ਹੀ ਡਿਆ ਅੱਜ। ਕੱਲ੍ਹ ਤੇ ਆ ਗਿਆ ਸੀ ਗੁਰਪ੍ਰੀਤ ਸਿੰਘ ਹਨੀ, ਕਿਰਨ ਦਾ ਪ੍ਰਾਹੁਣਾ, ਤੇ ਨਾਲ ਗੁਆਂਢੀ ਆ ਗਿਆ ਸੀ, ਤੇ ਅੱਜ ਤੇ ਫਿਰ ਇਕੱਲਾ ਹੀ ਡਿਆ। ਹੁਣ ਇੱਧਰ ਨੂੰ ਪਾਣੀ ਧਾਣੀ ਤਾਰ ਤੂਰ ਲਾਈ, ਸਾਰਾ ਸਿਰ ਕੀਤਾ, ਪਾਣੀ ਦਾ ਬੰਦੋਬਸਤ, ਪਰ ਜ਼ੋਰ ਤੇ ਹੋ ਜਾਂਦਾ। ਹੁਣ ਸਾਹੋ ਸਾਈ ਹੋਇਆ ਪਿਆ। ਬਾਕੀ ਮਾਲਕ ਭਲੀ ਕਰੇ, ਬਲ ਬਖਸ਼ੇ। ਤੁਹਾਡੀਆਂ ਦੁਆਵਾਂ ਸਦਕਾ ਸਭ ਖੇਡਾਂ ਚੱਲ ਰਹੀਆਂ। ਵਾਹਿਗੁਰੂ ਮਿਹਰ ਕਰੇ ਤੁਹਾਡੇ ਤੇ, ਸਾਡੇ ਤੇ, ਸਭ ਪਰਿਵਾਰ ਤੇ। ਹੁਣ ਆਹ ਹੌਦੀ ਬਣਾਤੀ ਆ, ਉੱਤੇ ਢੱਕਣ ਹੌਦੀ ਦਾ। ਸਰੀਏ ਸੁਰੀਏ ਘਰੋਂ ਲਿਆਂਦੇ ਸੀ ਆ, ਤਾਰਾਂ ਤੂਰਾਂ ਦੀਆਂ ਕੋਈ ਏਦਾਂ ਬੁੱਤਾ ਸਾਰਿਆ, ਬਜਰੀ ਇੰਨੀ ਕੁ ਵੱਧ ਗਈ ਆ, ਨਾਲ ਮਾਲ ਰਲਿਆ। ਇਹ ਹੁਣ ਉੱਧਰ ਕਿਤੇ ਪਾਉਣਾ।
ਆਹ ਮੇਰੂ ਜਿਹਾ ਫੇਰਨ ਡਿਆ, ਇਸ ਕੈਮੀਕਲ ਪਾ ਕੇ ਕੋਠੇ ਤੇ ਚੋਂਦਾ ਬੜਾ। ਫੇਰ ਕਹੀ ਜਾਂਦੇ ਆ ਮੀਂਹ ਪੈਣਾ। ਆਹ ਸੀਮਿੰਟ ਲਿਆਂਦਾ ਸੀ, ਆ ਲਿਆਂਦਾ ਕੈਮੀਕਲ ਤਿੰਨ ਸੌ ਇੱਕ ਆਹ ਨਾ, ਤੇ ਇਹਦੇ ਉੱਤੇ ਇਹ ਬਹੁਤ ਕਮਰਾ ਬਰਾਂਡਾ ਜਿਹਾ ਚੋਂਦਾ। ਡਬਲ ਟਾਇਲ ਲਾਈ ਉੱਦਾਂ, ਪਰ ਬਹੁਤ ਖਪਾ ਬੜਾ ਵੀ ਥੱਲੇ ਚੋਂਦਾ। ਕਰਦਾ ਉਹਦਾ ਵੀ ਹੀਲਾ ਵਸੀਲਾ। ਇਹ ਲੈਂਟਰ ਤੇ ਚੋ ਪਿਆ ਸੀ, ਇੱਥੇ ਵੀ ਇਰਾਦਾ ਮੈਂ ਕਿਹਾ ਮਾਰ ਦਈਏ ਬੁਰਸ਼ ਜਿਹਾ। ਹੈਂ, ਜਿੰਨਾ ਜਿੰਨਾ ਮੈਥੋਂ ਵੱਜਦਾ ਸੌਖਾ। ਜਿੱਥੇ ਜ਼ਿਆਦਾ ਖਲਾਰਾ ਇੱਟਾਂ ਉੱਟਾਂ ਦਾ ਉੱਥੇ ਨਾ ਮਾਰੂੰਗਾ। ਇੱਧਰ ਇੱਟਾਂ ਪਈਆਂ ਨੇ ਤੇ ਮਾਰ ਦਿੰਦਾ ਮਾੜਾ ਮੋਟਾ, ਪਰ ਥੱਕ ਗਿਆ। ਅੱਗੇ ਉੱਧਰ ਪਲਾਟ 'ਚ ਬਣਾਈ ਉਹ ਹੌਦੀ ਜੀ, ਹੁਣ ਇੱਧਰ ਵੀ ਘੋਲ ਘਲਾਈਆ ਇਕੱਲਾ ਘਰ ਆ ਤੇ ਮੈਂ ਕਿਹਾ ਚੱਲ।
ਇਹ ਚੇਂਜ ਕਰਾਉਣਾ ਹੈ ਆਹ ਵਾਲਾ, ਇਹ ਚੇਂਜ ਕਰਾ ਕੇ ਤੇ ਆਹ ਖੜਨਾ ਹੈ। ਇਹ ਵੀ ਪਤਾ ਨਹੀਂ ਇਹ ਖੜਨਾ ਕਿਹੜਾ ਖੜਨਾ ਹੈ।
ਠੀਕ ਹੈ।
ਹਨਾ, ਕੀ ਹੈ?
ਉਹ ਲਾਈਟ ਬੰਦ ਹੋਈ ਦੀ ਹੈ, ਮੈਂ ਮਾੜੀ। ਪੀਸ ਬਹੁਤ ਪਿਆਰਾ ਬਣਿਆ ਦਾ ਜੀ। ਨਾਲ ਇਹਦੇ ਆ ਜੀ ਤੇ ਆਹ ਦੇਖੋ, ਉਹਦੇ ਨਾਲ ਪੂਰਾ ਪਲਾਜ਼ੋ ਦੇ ਉੱਤੇ ਬਣਿਆ ਦਾ, ਫੈਂਸੀ ਪੀਸ ਬਣਿਆ ਦਾ ਜੀ।
ਹੂੰ
ਇੱਕ ਆਹ ਆਇਆ ਜੀ ਨਵਾਂ, ਇੱਕ ਇਹਦੇ ਚ ਆ ਵੀ ਲੈਂਥ ਵਾਈਜ਼ ਹੈ। ਪੀਸ ਬਹੁਤ ਪਿਆਰਾ ਬਣਿਆ ਦਾ ਜੀ। ਆਹ ਦੇਖੋ, ਪੂਰੀ ਲੈਂਥ ਹੈ।
ਹੂੰ
ਕੱਪੜਾ ਉਹਦੇ ਤੋਂ ਵੀ ਹੈਵੀ ਹੈ ਜਿਹੜਾ ਪਹਿਲਾਂ ਹੈ ਨਾ, ਉਸ ਤੋਂ ਵੀ ਹੈਵੀ ਬਣਿਆ ਦਾ ਜੀ।
ਹੂੰ
ਇਹਦੇ ਚ ਕਲਰ ਵੀ ਇੱਕ ਆਹ ਡਿਜ਼ਾਈਨ ਅੱਗੇ ਸ਼ਾਇਦ ਤੁਸੀਂ ਵੇਖਿਆ ਵੀ ਨਹੀਂ ਹੋਣਾ, ਰਿਪੀਟ ਆਇਆ ਵਾ। ਆਹ ਦੇਖੋ, ਇਹ ਵੀ
ਆਹ ਸੋਹਣਾ ਹੈ, ਸੋਹਣਾ ਨੇ ਹਨਾ।
ਬਹੁਤ ਪਿਆਰਾ ਪੀਸ ਬਣਿਆ ਦਾ ਜੀ। ਆਹ ਚੀਜ਼ ਵੀ ਤੁਸੀਂ ਚੈੱਕ ਕਰੋ ਲਾ ਕੇ ਨਾਲ ਆਪਣੇ, ਬਹੁਤ ਵਧੀਆ ਹੈਗਾ ਜੀ ਇਹ ਵਾਲਾ ਪੀਸ ਨਾ, ਪੂਰੀ ਗ੍ਰੇਸ ਹੈ।
ਹੂੰ।
ਤੇ ਮੈਂ ਦੁਬਾਰਾ ਲਿਆਂਦੇ ਸੀ ਪੀਸ, ਅੱਜ ਹੀ ਸੇਲ ਹੋ ਗਏ ਇਹਦੇ ਚ ਲਿਆਂਦੇ।
ਹੂੰ,
ਇਹਦੇ ਚ ਇੱਕ ਮੇਰੇ ਕੋਲ ਆਇਆ ਥੋੜੀ ਸ਼ਾਰਟ ਲੈਂਥ ਵਿੱਚ, ਚੱਲੇਗੀ ਲੈਂਥ।
ਵਿਖਾਓ ਭਲਾ।
ਆਹ ਦੇਖੋ ਜੀ, ਨਹੀਂ ਜ਼ਿਆਦਾ ਨਹੀਂ ਹੈ, ਅਗਰ
ਜ਼ਿਆਦਾ ਸ਼ੌਕ।
ਚਲੋ ਯਾਰ, ਇਹ ਨਾ ਲੈਣ ਵੀ ਕੋਈ ਵੇਖੂਗਾ ਤਾਂ ਸਹੀ ਨਾ।
ਕੋਈ ਹੋਰ ਤੇ ਲਊਗਾ, ਕੋਈ ਹੋਰ ਤੇ ਲਊਗਾ।
ਹੋਰ ਕੀ ਆ, ਕਿੰਨਾ ਪਿਆਰਾ ਹੈ ਵਾਕਿਆ ਯਾਰ।
ਇੰਨਾ ਸ਼ੋਰਟ ਨਹੀਂ ਹੈ, ਹੋਰ ਆ ਕੀ ਚੀਜ਼ ਹੈ।
ਨਹੀਂ, ਇੰਨਾ ਸ਼ਾਰਟ ਨਹੀਂ ਹੈਗਾ ਵੀ, ਠੀਕ ਆ।
ਹਾਂ ਹਾਂ, ਉਹਦਾ ਪੀਸ ਬੜਾ ਪਿਆਰਾ ਬਣਿਆ ਦਾ, ਨਾਲੇ ਦੇ ਇਹਦੇ ਉੱਤੇ ਵੀ ਵਰਕ ਹੋਇਆ ਦਾ ਜੀ।
ਹੂੰ
ਆਹ ਦੇਖੋ, ਪਲਾਜੋ ਦੇ ਉੱਤੇ ਵੀ ਡਿਜ਼ਾਈਨਰ ਪੀਸ ਬਣਿਆ ਦਾ ਵਧੀਆ ਵਿੱਚ।
ਹੂੰ
ਇੱਕ ਇਹਦੇ ਵਿੱਚ ਮੇਰੇ ਕੋਲ ਆਇਆ ਵਾ, ਆਹ ਦੇਖੋ, ਪੰਜ ਐਕਸਲ ਦੇ ਵਿੱਚ, ਜਿੱਦਾਂ ਤੁਹਾਡੀ ਸਾਲੀ ਹੈਗੀ ਹੈ ਉਹਦੇ ਵਾਸਤੇ ਕਹਿੰਦੇ ਹੁੰਦੇ ਨਾ ਤੁਸੀਂ।
ਹੂੰ।
ਹਾਂ, ਇਹ ਤਾਂ ਗੱਲ
ਆਹ ਦੇਖੋ,
ਹਾਂ,
ਸਹੀ ਗੱਲ।
ਤਾਂ ਹੀ ਕਹਿੰਦੇ ਉਹਨਾਂ ਦੇ ਨਾਪ ਦਾ ਹੋਏਗਾ, ਖੁੱਲਾ ਡੁੱਲਾ ਸਾਈਜ਼।
ਅਣਕ ਲੈ ਆ ਕੇ।
ਹੂੰ,
ਬੜਾ ਪਿਆਰਾ ਪੀਸ ਬਣਿਆ ਦਾ, ਪਲਾਜੋ ਬੜਾ ਖੁੱਲਾ ਵੱਡਾ।
ਹੂੰ।
ਆਹ ਦੇਖੋ, ਪੂਰਾ ਵੱਡੇ ਸਾਈਜ਼ ਦੇ ਵਿੱਚ ਆ ਜੀ।
ਲੈ ਵੀ।
ਆ ਨਹੀਂ ਜਿਹੜੀ ਹੈ ਤੇ ਕਵਾਂਗੇ ਨਾ।
ਆ ਨਹੀਂ, ਇਹ ਤਾਂ ਗੱਲ ਸਹੀ।
ਹਾਂ, ਐਡੀ ਥੋੜ੍ਹਾ ਗੱਲ ਹੈ। ਬਾਕੀ ਇਸ ਤੋਂ ਬਾਅਦ ਸੱਚ ਡੈਨਮ ਦੇ ਵਿੱਚ ਆਇਆ ਕੋਟ ਸੈੱਟ।
ਜੀ।
ਡੈਨਮ ਦੇ ਵਿੱਚ ਆਹ ਦੇਖੋ,
ਹੂੰ। ਹੂੰ।
ਡੈਨਮ ਦੇ ਵਿੱਚ ਕੋਟ ਸੈਟ ਆਇਆ ਜੇ, ਬਹੁਤ ਪਿਆਰਾ ਪੀਸ ਬਣਿਆ ਦਾ ਜੀ ਡੈਨਮ ਦਾ।
ਹੂੰ ਹੂੰ
ਇਹਦੇ ਨਾਲ ਆਹ ਪੈਂਟ ਪਜਾਮਾ ਨਾਲ।
ਪੈਂਟ ਸਟਾਈਲ ਆ। ਹੂੰ।
ਆਹ ਦੇਖੋ, ਉਹਦੇ ਵਰਕ ਹੋਇਆ ਦਾ ਇੱਥੇ।
ਹੂੰ।
ਹੂੰ
ਇਹ 'ਚ ਕਲਰ ਮਿਲਣਗੇ, ਦੋ ਕਲਰ, ਇੱਕ ਲਾਈਟ ਇੱਕ ਡਾਰਕ। ਤੇ ਐਸੇ ਤਰ੍ਹਾਂ ਹੀ ਇਹਦੇ 'ਚ ਇੱਕ ਡਿਜ਼ਾਈਨ ਆ ਆਇਆ ਜੀ, ਕਿਉਂਕਿ ਇਹ ਚੀਜ਼ਾਂ ਆਈਆਂ ਨਵੀਆਂ ਬਿਲਕੁਲ। ਆਹ ਦੇਖੋ ਵੀ ਪੂਰਾ ਵਰਕ ਹੋਇਆ ਦਾ, ਨਵੀਆਂ ਚੀਜ਼ਾਂ ਨੇ ਬਿਲਕੁਲ।
ਹੂੰ
ਚਾਹੇ ਤੁਹਾਨੂੰ ਆਏ ਨਾ ਬੜਾ ਜ਼ਮਾਨਾ ਵਾਲਾ। ਆਹ ਦੇਖੋ, ਨਾਲ ਪੈਂਟ ਬਣੀ ਦੀ ਹੈ।
ਵਧੀਆ ਹੈ ਹਨਾ।
ਇਸੇ ਤਰ੍ਹਾਂ ਹੀ ਇਹਦੇ 'ਚ ਵੀ ਲਾਈਟ ਤੇ ਡਾਰਕ ਕਲਰ।
ਹੂੰ।
ਇੱਕ ਮਿੱਡੀ ਤੁਸੀਂ ਮੇਰੇ ਹਿਸਾਬ ਨਾਲ ਵੀ ਨਹੀਂ ਵੇਖੀ ਹੋਣੀ ਕਿ ਜਿਹੜੀ ਡੈਨਮ ਦੇ ਵਿੱਚ ਲਿਆਂਦੀ ਉਦੋਂ ਤਾਂ ਪਹਿਲੇ ਸੇਲ ਹੋ ਗਈ ਹੈ।
ਆ ਤੁਸੀਂ ਸ਼ਾਇਦ ਦਿਖਾਈ ਸੀ, ਦਿਖਾਈ ਨਹੀਂ ਨਹੀਂ ਦਿਖਾਈ ਸੀਗੀ,
ਨਹੀਂ ਦਿਖਾਈ।
ਨਹੀਂ, ਉਹ ਇਹ ਪਹਿਲਾਂ ਲਿਆਂਦੀ ਸੀ, ਮਿੰਟੋ ਮਿੰਟੀ ਸੇਲ ਹੋ ਗਿਆ ਸੀ ਵੱਡੇ ਸਾਈਜ਼ਾਂ ਵਿੱਚ, ਡਬਲ ਐਕਸਲ ਦੇ ਵਿੱਚ ਡੈਨਮ ਮਿੱਡੀ।
ਨਹੀਂ ਦਿਖਾਈ। ਅੱਛਾ ਅੱਛਾ। ਹੂੰ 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 ਹੂੰ।
ਇਹ ਦੁਬਾਰਾ ਰਿਪੀਟ ਲਿਆਂਦੀ ਹੈ। ਇਹਦੇ ਚ ਇੱਕ ਆਹ ਵਾਲਾ ਆਇਆ ਮੇਰੇ ਕੋਲ, ਇੱਕ ਇਹਦੇ ਵਿੱਚ ਬਣਿਆ ਦਾ ਸ਼ਰਟ ਵਾਲਾ। ਆਹ ਦੇਖੋ, ਇਹ ਵੀ ਚੀਜ਼ ਅਲੱਗ ਹੈਗੀ ਹੈ। ਨਾਲ ਇਹਦੇ ਨਾ
ਬੈਲਟ।
ਅੱਛਾ, ਬੈਲਟ ਵੀ।
ਨੀਚੇ ਹੈਗਾ ਜੇ। ਹਾਂਜੀ ਹਾਂਜੀ, ਆਹ ਸ਼ਰਟ ਬਣੀ ਨੀਚੇ,
ਅੱਛਾ, ਸ਼ਰਟ ਆ।
ਹੂੰ ਹੂੰ ਹੂੰ।
ਅੱਛਾ।
ਉੱਪਰ ਹੈਗੀ ਹੈ ਮਿੱਡੀ। ਆਹ ਦੇਖੋ, ਆਹ ਵਾਲੀ ਸਟ੍ਰੈਚੇਬਲ ਕੱਪੜੇ 'ਚ ਹੈ ਡੈਨਮ ਦੇ, ਤੇ ਨਾਲ ਇਹਦੇ ਆ ਪੂਰੀ ਪਿਓਰ ਲੈਦਰ ਦੀ ਬੈਲਟ ਹੈ ਜੀ, ਵਧੀਆ ਵਿੱਚ।
ਹਾਂ, ਸਹੀ ਹੈ, ਸਹੀ ਹੈ।
ਬਾਕੀ ਇਹਦੇ ਵਿੱਚ ਵੀ ਪੀਸ ਤੁਹਾਨੂੰ ਮਿਲ ਜਾਣਗੇ ਹੋਰ, ਕਿਉਂਕਿ ਇਹ ਚੀਜ਼ਾਂ ਨਵੀਆਂ ਆਈਆਂ ਜਿਹੜੀਆਂ ਚੱਲਣ ਡਈਆਂ ਇਸ ਟਾਈਮ।
ਹੂੰ ਹੂੰ ਹੂੰ, ਹੂੰ। ਸਾਈਜ਼ ਛੋਟਾ ਹੈ, ਇਹ ਵੀ ਚਾਹੀਦੇ ਉਦਾਂ, ਇਹ ਵੀ ਇਹ ਵੀ ਚਾਹੀਦੇ ਆ। ਹਾਂ, ਇਹ ਵੀ ਚਾਹੀਦੇ, ਇਹ ਤੋਂ ਵੱਡਾ ਸਾਈਜ਼ ਵੀ ਚਾਹੀਦਾ। ਸਾਈਜ਼ ਘੱਟੋ ਘੱਟ ਐਡਾ ਹਰਾ ਹੋਵੇ, ਇੱਥੋਂ ਲੈ ਕੇ ਵੱਡਾ ਸਾਈਜ਼ ਹੋਵੇ। ਇਹ ਕਾਟਨ ਲੈਣ ਵਾਸਤੇ ਆਏ, ਸਲੂਨ ਵਾਸਤੇ ਵੀ ਲੈ ਲਿਆ ਵਾ। ਸ਼ੇਰਾਂ ਵਾਲੇ ਦਰਵਾਜ਼ੇ ਵੀ, ਇੱਕ ਬੰਨੇ ਸ਼ੇਰ ਆ ਤੇ ਇੱਕ ਬੰਨੇ ਭਾਲੂ ਆ, ਹਨਾ? ਇਦਾਂ ਹੀ ਆ। ਹਾਂ, ਹੂੰ। ਚਲੋ ਚਲੋ, ਲੈ ਲੈ ਭੀੜ ਚ ਨਿਕਲ ਜਾਓ। ਅੱਜ ਚੱਲੇ ਆਪਾਂ ਦੁੰਬੀਵਾਲ, ਦਿਲ ਕੀਤਾ ਮੈਂ ਚੱਲ ਦੁੰਬੀਵਾਲ ਆਪਣੇ ਆਕਾਸ਼ ਹੁਣਾਂ ਦੇ ਮੰਮੀ ਨੂੰ ਮਿਲ ਆਈਏ ਯਾਰ, ਕਿੰਨੇ ਦਿਨ ਹੋ ਗਏ ਗਏ ਨਹੀਂ। ਬੜਾ ਪਿਆਰ ਆ ਆਂਟੀ ਜੀ ਹੁਣਾਂ ਦੇ ਨਾਲ, ਫੈਮਿਲੀ ਦੇ ਨਾਲ। ਮੇਰਾ ਪੁੱਤ, ਕੀ ਹਾਲ ਆ ਮੰਮੀ? ਲਵਾਇਆ ਕੋਲ ਕੁਝ ਲਵਾ ਲਿਆ? ਆਹ ਆਵਾਜ਼ ਕਾਹਦੀ ਹੁੰਦੀ?
ਪਤਾ ਇਹ ਬੰਦ ਹੋ ਗਿਆ, ਵਿੱਚੇ ਆਉਣ ਡਿਆ ਵੀ ਆਵਾਜ਼ ਵਿੱਚੇ ਹਟੀ ਗਈ।
ਇਹਨੂੰ ਬੰਦ ਕਰੋ ਵੀ।
ਆਪੇ ਹੋ ਜਾਣਾ ਠੀਕ।
ਪਾਪਾ ਲੋ।
ਹੂੰ।
ਇਹ ਮੈਂ ਖਾਊਂਗੀ।
ਆਹ ਉੱਤੇ ਬਹਿ ਗਈ ਢੋਲ ਤੇ ਚੜ ਕੇ। ਮਣੀ ਮਣੀ ਹੋਣਾ ਘਰੇ ਆਏ ਆ। ਹੂੰ। ਲੈ ਵੀ ਆ ਵੀਰ ਲੈ ਆਇਆ ਟਰੈਕਟਰ। ਇਹ ਕਿੱਥੇ ਰਿਮੋਟ ਰਮਾਟ ਇਹਦਾ?
ਰਿਮੋਟ ਵਾਲਾ ਨਹੀਂ, ਉਦਾਂ ਹੀ ਆ।
ਅੱਛਾ, ਹੱਥ ਨਾਲ ਕੰਮ ਰਿੜਦਾ ਆ।
ਹਾਂਜੀ।
ਚੱਲ ਤੋਰ ਤਾਂ ਸਹੀ ਇਹਨੂੰ ਮਾੜਾ ਗਾਂਹ ਪਛਾਂ ਤੇ ਕਰ।
ਲਾਈਟਾਂ ਲੱਗੀਆਂ।
ਅੱਛਾ ਅੱਛਾ ਅੱਛਾ, ਮੁੜਦਾ ਆ ਜੀ।
ਹਾਂਜੀ।
ਇਹ ਸ਼ੇਰਾ, ਇਹਦਾ ਨਾਂ ਕੀ ਆ?
ਆਪਣਾ ਨਾਠ ਗਿਆਰਾਂ।
ਉਨਾਹਠ ਗਿਆਰਾਂ। ਅੱਛਾ, ਸਹੀ ਹੈ, ਸਹੀ ਹੈ। ਇਹਦਾ ਐ ਨੂੰ ਤਾਂ ਬੂਥਾ ਘੁਮਾ, ਲਾਈਟਾਂ ਲਾਈਟਾਂ ਵਿਖਾਵਾਂ ਬਾਊ। ਇਧਰ ਨੂੰ ਘੁਮਾ ਇਹਨੂੰ ਜਰਾ।
ਇੱਧਰ।
ਆ ਆ ਮੂਹਰਲਾ ਬੰਨਾ ਇਹਦਾ ਐਨੂੰ ਕਰਨਾ ਜੀ। ਇਹ ਸ਼ੇਰਾ ਆ
ਆਪਣੀ ਫੋਟੋ ਲਾਈ
ਆਪਣੀ ਫੋਟੋ ਲਾਈ ਕਾ।
ਫੋਟੋ ਫੋਟੋ ਆਪਣੀ ਲਾਈ ਆ।
ਹਾਂਜੀ ਹਾਂਜੀ।
ਅੱਛਾ, ਠੀਕ ਠੀਕ ਠੀਕ। ਲਿਆ ਤੇਰੀ ਫੋਟੋ, ਫੋਟੋ ਤੇ ਜ਼ੂਮ ਕਰੀਏ ਤੇਰੀ ਤੇ। ਲੈ ਵੀ ਕਰ ਚੱਕ ਮੁੰਡੇ ਦੀ ਫੋਟੋ। ਐਂਡ ਆਹ ਮੱਛਰ ਬਹੁਤ ਨਾਲ ਲਈ ਫਿਰਨ ਡਿਆ ਨੇ ਲਾਈਟਾਂ ਦੇ।
ਬੱਤੀ ਗਈ ਹੁਣ।
ਹਾਂ, ਬੱਤੀ ਗਈ ਹੈ। ਇਹ ਕਿੰਨੇ ਘੰਟੇ ਕੱਢ ਜਾਂਦੀ ਲਾਈਟ?
ਇਹ ਬਥੇਰੇ ਘੰਟੇ ਕੱਢਦੀ ਬੈਂਡ ਵਾਲੀ, ਬੈਟਰੀ ਵਾਲੀ।
ਆ ਬੈਟਰੀ ਵਾਲੀ ਆ?
ਚਾਰਜ ਹੋ ਜਾਂਦੀ ਨਾਲੇ ਵੀ।
ਅੱਛਾ ਅੱਛਾ, ਚੱਲ ਠੀਕ ਆ। ਲੈ ਮੁੰਡਾ ਘੜੀ ਵਿਖਾਉਣ ਵਾਸਤੇ ਆਇਆ।
ਬੜੇ
ਇਹ ਘੜੀ ਲਾਈ ਆ?
ਇਹ
ਜਗਾ ਨੂੰ।
ਜਗਾ ਇਹਨੂੰ ਮਾੜਾ ਜਿਹਾ ਨਾ ਪਤਾ ਲੱਗੇ।
ਉਹ ਵੇਖੋ।
ਕਰੋ ਚੱਕ, ਜਗਦੀ ਹੈ। ਅੱਛਾ, ਟਾਈਮ ਦੱਸਦਾ ਮਗਰ ਮਗਰ।
ਹਾਂਜੀ। ਤੇ
ਚੱਲ ਸਹੀ। ਅੱਛਾ, ਬੈਟਰੀ ਆ ਲਾਈ ਪੁੱਤ?
ਹਾਂਜੀ, ਸੰਗਲ ਲਾਇਆ।
ਅੱਛਾ, ਸੰਗਲ ਵੀ ਲਾਇਆ, ਸਟੀਅਰਿੰਗ ਜਿਹੜਾ ਸੰਗਲ ਵਾਲਾ।
ਸੰਗਲ ਵੀ ਲਾਇਆ।
ਠੀਕ ਹੈ।
ਤੇ ਡਬਲ ਟਾਇਰ ਲਾਏ ਜੋ।
ਆ ਸਿੱਧੂ ਮੂਸੇ
ਇਹ ਆ ਆਪ ਜੋੜੇ ਆ ਜੀ?
ਹਾਂਜੀ।
ਇਹ ਸ਼ੇਰਾ।
ਆ ਕੌਣ ਹੈ? ਸਿੱਧੂ ਮੂਸੇ ਵਾਲਾ।
ਹਾਂਜੀ, ਸਿੱਧੂ ਮੂਸੇਵਾਲਾ।
ਸਹੀ ਹੈ, ਸਹੀ ਹੈ। ਇਹ ਸਿੱਧੂ ਮੂਸੇ ਵਾਲਾ।
ਤੇ ਝੰਡਾ ਲਾਤਾ।
ਝੰਡਾ ਸਹੀ ਹੈ, ਸਹੀ ਹੈ, ਸਹੀ ਹੈ।
ਮੈਂ ਇੱਕ ਹੋਰ ਟਰੱਕ ਲੈ ਕੇ ਆਉਂਦਾ ਜੋ।
ਲੈ ਲੈ ਲੈ, ਕੋਈ ਗੱਲ ਨੀ, ਮੈਂ ਇੱਥੇ ਹੀ ਆ ਜਾ ਬਾਊ।
ਨੈਟ ਤੇ
ਕਿ ਨੈਟ ਨੈਟ ਤੇ ਇਹ ਇਹ- ਇਹਦੇ ਇਹਦੇ ਟਰੈਕਟਰ ਦੀ ਵੀਡੀਓ ਬਣਾਉਣੀ ਕਿ ਦੋਵਾਂ ਦੀ?
ਆ ਮੇਰਾ ਵੀ ਜੋ। ਦੋਨਾਂ ਦੀ, ਦੋਨਾਂ ਦੀ।
ਅੱਛਾ, ਦੋਵਾਂ। ਇੱਕ ਟਾਇਰ, ਇੱਕ ਟਾਇਰ ਕਿੱਥੇ ਗਿਆ ਜੀ?
ਉਹ ਭਾਜੀ, ਉਹ ਜੋ ਮੈਂ ਲਾਟਾ ਜਗਾ ਕੇ ਦਿਖਾਉਂਦਾ ਆ।
ਲੈ ਕਰੋ ਚੈੱਕ।
ਉਹ ਤੇਰੀ ਲਾਟਾਂ ਵੀ ਲਵਾ ਲਈ
ਜਮਜੂਤ ਦਾ ਝੋਟਾ।
ਇਹ ਕਿਹੜਾ ਜਮਦੂਤ ਦਾ ਝੋਟਾ ਲਿਖਿਆ ਵਾ?
ਆਈਓ। ਹਾਂਜੀ।
ਆਪੇ ਲਿਖਿਆ ਵਾ?
ਹਾਂ, ਲਾਈਟਾਂ ਲਵਾਈਆਂ ਹੀ ਓਏ।
ਪਿੱਛੇ ਦਿਖਾ ਲਓ ਪਿੱਛੇ। ਕਿਹੜਾ ਟਰੱਕ ਆ? ਕਿਹੜਾ ਟਰੱਕ ਆ, ਦੱਸ।
ਟਰੈਕਟਰ ਕਿਹੜਾ ਆ?
ਜੌਨ ਡੀਅਰ, ਜੌਨ ਜੌਨ ਡੀਅਰ।
ਅੱਛਾ, ਜੌਂਡੀਅਰ ਆ ਉਹ।
ਹਾਂਜੀ।
ਠੀਕ ਆ।
ਬੜੇ ਹੋ ਜੋ।
ਇਹ ਦਿਨੇ ਖੇਡਦੇ ਹੁੰਦੇ ਕਿ ਰਾਤ ਨੂੰ ਖੇਡਦੇ ਇੱਥੇ?
ਇਹ ਭਾਜੀ
ਕੋਈ ਟਾਈਮ ਨਹੀਂ, ਕੋਈ ਟਾਈਮ ਨਹੀਂ।
ਸ਼ਾਮੀ ਖੇਡਦੇ ਆ।
ਅੱਛਾ, ਵਾਹਵਾ ਨਿਆਣੇ ਖੇਡਦੇ ਆ ਕਿ ਤੁਸੀਂ ਦੋਵੇਂ ਜਾਣੇ ਜੇ?
ਬਾਬਾ ਨਹੀਂ ਆਣੇ ਆ। ਬਾਬਾ ਨਹੀਂ ਆਣੀ।
ਵਾਹ ਵਾਹ ਹੀ ਆ।
ਅੱਛਾ ਅੱਛਾ, ਚੱਲ ਸਹੀ ਹੈ, ਸਹੀ ਹੈ, ਠੀਕ ਹੈ।
ਉਹਨੂੰ ਵੀ ਜੇਸਨ ਨੂੰ ਬੁਲਾ ਲਿਆ।
ਨਿਆਣੇ ਕਿੰਨੇ ਖੁਸ਼ ਹੋਏ।
ਜੇਸਨ।
ਤੇਰਾ ਨਾਂ ਕੀ ਪੁੱਤ ਹੈ?
ਮਾਈਕਲ।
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 ਮਾਈਕਲ। ਤੇ ਤੇਰਾ ਨਾਂ?
ਸੈਮਨ।
ਸੈਮਨ, ਠੀਕ ਹੈ। ਨਾਂ ਵਧੀਆ ਰੱਖੇ ਚੁਣ ਕੇ। ਤੇ ਤੇ- ਤੇਰਾ ਤੇਰਾ ਘਰ ਇੱਧਰ ਦੂਰ ਆ?
ਆ ਇਹਦਾ ਘਰ, ਮੇਰਾ ਘਰ ਜੋ।
ਤੇਰੇ ਘਰ ਦਾ ਤਾਂ ਮੈਨੂੰ ਪਤਾ, ਇਹਦਾ ਇਹਦਾ ਅੱਗੇ ਆ।
ਇਹਦਾ
ਅੱਛਾ ਅੱਛਾ, ਚੱਲ ਸਹੀ ਹੈ, ਸਹੀ ਹੈ।
ਓਏ ਫਲੈਟ ਜਾ ਜਾਂਦੀ ਹੈ।
ਅੱਛਾ, ਉਹ ਅੱਗੇ ਆ। ਕਾਸ਼ ਉਹਨਾਂ ਦੇ ਘਰ ਤੋਂ ਅੱਗੇ?
ਨਹੀਂ ਆ ਜਿਹੜਾ
ਇਹ ਆ ਪਿੱਛੇ ਵਾਲੀ ਉਹ ਤੁਹਾਡੀ।
ਅੱਛਾ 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 ਅੱਛਾ, ਠੀਕ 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 ਹੈ।
ਆ ਫੋਟੋ ਕਿੰਨੀ ਲਾਈ ਗਾੜੀ ਆ ਵੇਖ, ਆਪਣੀ ਲਵਾ ਲਈ।
ਅੱਛਾ, ਆਹ ਤੁਹਾਡਾ ਘਰ ਆ। ਹਾਂ, ਲੈ ਵੀ ਇੱਧਰ ਵੇਖੋ। ਕਿਉਂ? ਓਕੇ ਮੁੰਡਿਓ, ਬਾਏ ਬਾਏ ਬਾਏ। ਚੰਗਾ ਜੀ, ਓਕੇ ਮੈਡਮ, ਸਤਿ ਸ੍ਰੀ ਅਕਾਲ। ਲੈ ਵੀ ਹੁਣ ਜਾ ਰਹੇ ਆ ਘਰੇ, ਹਨੇਰਾ ਕਾਫੀ ਹੋ ਗਿਆ ਵਾ। ਗੁਣ, ਕਿਹੜੇ ਖਾਣੇ ਆ?
ਗੋਲ ਗੱਪੇ ਨਿੱਕੇ ਜਿਹੇ।
ਨਿੱਕੇ ਜਿਹੇ ਖਾਣੇ ਆ?
ਹਾਂ, ਵੱਡੇ ਖਾਣੇ ਆ।
ਮਿੱਠੇ ਖਾਣੇ ਕਿ ਲੂਣ ਵਾਲੇ?
ਮਿੱਠੇ ਖਾਣੇ ਆ।
ਮਿੱਠੇ ਖਾਣੇ, ਅੱਛਾ। ਹੂੰ ਹਰਗੁਣ, ਇੱਧਰ ਪਾਪਾ ਵੱਲ ਤਾਂ ਵੇਖੋ। ਹਾਂ। ਕਹਿੰਦੇ ਦੋ ਚਾਰ ਖਾਦੇ।
ਇਹਨੇ ਦੋ ਹੀ ਖਾਦੇ ਨੇ।
ਹੋਰ ਖਾਣੇ ਆ? ਓਏ ਇੱਕ ਵਾਰੀ ਵੇਖੀ, ਚੱਲ ਬੰਦ ਜਾਂਦ।
ਮੈਨੂੰ ਕਹਿੰਦੀ ਜੋਤੀ ਆਂਟੀ।
ਕਹਿੰਦੀ ਤੁਹਾਡਾ ਫਤਿਹ ਗੰਦਾ, ਤੁਹਾਡੀ ਕਿਰਨ ਗੰਦੀ, ਤੁਹਾਡਾ ਸਾਰਾ ਟੱਬਰ ਹੀ ਖਾ ਗਈ।
ਆਹੋ ਆਹੋ ਏਦਾਂ ਆਹੋ ਆਹੋ ਏਦਾਂ ਹੀ। ਇਹ ਉਹ ਇਹਨੂੰ ਸੁਣਦੀ, ਫਿਰ ਇਹ ਵੀ ਜਵਾਬ ਦਿੰਦੀ ਗਾੜੀਆਂ।
ਆਹੋ।
ਹੈਂ, ਕੀ ਆ, ਨੀਂਦ ਆ ਗਈ ਤੈਨੂੰ?
ਹਮ।
ਹੈਂ, ਕੀ ਹੋਇਆ ਸੀ? ਹੈਂ?
ਬਾਹਰ ਪੁੱਤ ਆਤੀ ਗੰਦੇ ਆ।
ਅੱਛਾ।
ਆਤੀ ਗੰਦੇ।
ਕਹਿੰਦੀ ਤੁਹਾਡੀ ਸਿੰਬਰ ਗੰਦੀ ਸਿੰਬਰ।
ਹਾਂ,
ਤੁਹਾਡੀ ਸਿਮਰ ਗੰਦੀ।
ਕੀ ਹੈ ਡੈਡੀ ਜੀ, ਠੀਕ ਨਹੀਂ ਹੈ?
ਲੱਤਾਂ ਨੂੰ ਤੇਲ ਮਲਦੇ ਅੱਗੇ ਮੈਂ ਮਲਦਾ ਲੱਗਦਾ।
ਲਿਆ ਮੈਂ ਮਲ ਦਿੰਦਾ।
ਡੈਡੀ ਦੇ ਅੱਗੇ ਸੈੱਲ ਘਟ ਗਏ।
ਮੇਰਾ ਲੈਣਾ।
ਹੈਂ?
ਡੈਡੀ ਦੇ ਅੱਗੇ ਲੱਗਦਾ ਸੈੱਲ ਘਟ ਗਏ, ਲੱਤਾਂ ਨਹੀਂ ਆ ਜਾਂਦੇ, ਕੋਈ ਕੰਮ ਤਾਂ ਨਹੀਂ ਮੈਂ ਕੀਤਾ ਹੈਗਾ ਉੱਥੇ ਵੀ।
ਹਾਂ,
ਪਤਾ ਨਹੀਂ ਲੱਤਾਂ ਨਹੀਂ ਹਟਣ
ਲੱਤਾਂ ਤੇ ਜ਼ਿਆਦਾ ਜ਼ੋਰ।
ਤੇਰਾ ਭਲਾ। ਲੱਤਾਂ ਨੂੰ ਜ਼ੋਰ ਪੈਂਦਾ ਵਾ ਕਿ ਬਹੁਤਾ?
ਬਹੁਤ ਭੈੜਾ।
ਹੂੰ।
ਲੱਤਾਂ ਨੂੰ ਪੈਂਦਾ ਜ਼ੋਰ ਬਹੁਤ। ਆਹ ਲੱਤਾਂ ਬਹੁਤ ਦਰਦ ਕਰਦੀਆਂ।
ਸੋਹਣਾ ਵਾ।
ਆਹੋ।
ਹਨੇਰਾ ਬੜਾ ਕੀਤਾ, ਬੱਤੀ ਜਗਾਓ।